ਕਿਹਾ ਜਾਂਦਾ ਹੈ ਕਿ ਜਦੋਂ ਹੱਕ ਸੱਚ ਦੇ ਨਾਲ, ਮਿਹਨਤ ਦੇ ਨਾਲ ਕੋਈ ਵਾਹਨ ਜਾਂ ਫਿਰ ਕੋਈ ਵੀ ਕੰਮ ਕੀਤਾ ਹੋਵੇ ਤਾਂ ਉਸ ਦਾ ਮੁੱਲ ਜ਼ਰੂਰ ਪੈਂਦਾ ਹੈ, ਭਾਵੇਂ ਉਹ ਚੋਰੀ ਹੋ ਜਾਵੇ ਤਾਂ ਉਹ ਵਾਪਸ ਮਿਲ ਹੀ ਜਾਂਦਾ ਹੈ। ਇਸੇ ਤਰੀਕੇ ਦਾ ਹੀ ਮਾਮਲਾ ਖਰੜ ਦੇ ਵਿੱਚ ਦੇਖਣ ਨੂੰ ਮਿਲਿਆ, ਜਦੋਂ ਖਰੜ ਪੁਲਿਸ ਨੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ, ਜੋ ਕਿ ਦੱਸਿਆ ਜਾ ਰਿਹਾ ਕਿ ਪਿਛਲੇ ਦਿਨਾਂ ਤੋਂ ਉਹ ਮੋਹਾਲੀ ਤੋਂ ਚੋਰੀ ਹੋਇਆ ਸੀ, ਚੋਰ ਚੋਰੀ ਕਰਕੇ ਲੈ ਗਏ ਸੀ, ਜਿਸ ਤੋਂ ਬਾਅਦ ਅੱਜ ਚੋਰ ਦੱਸਿਆ ਜਾ ਰਿਹਾ ਕਿ ਇਸ ਮੋਟਰਸਾਈਕਲ ਤੇ ਬੈਠ ਕੇ ਖਰੜ ਦੇ ਵਿੱਚ ਘੁੰਮ ਰਹੇ ਸੀ। ਖਰੜ ਪੁਲਿਸ ਨੇ ਜਦੋਂ ਉਹਨਾਂ ਚੋਰਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ, ਤਾਂ ਦੱਸਿਆ ਜਾ ਰਿਹਾ ਕਿ ਚੋਰ ਮੋਟਰਸਾਈਕਲ ਛੱਡ ਕੇ ਹੀ ਫਰਾਰ ਹੋ ਗਏ। ਜੋ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ, ਨੌਜਵਾਨ, ਇਸ ਨੌਜਵਾਨ ਦਾ ਮੋਟਰਸਾਈਕਲ ਹੈ ਜੋ ਕਿ ਕੰਪਨੀ ਦੇ ਬਾਹਰ ਤੋਂ ਚੋਰੀ ਹੋਇਆ ਸੀ। ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਹੈ, ਜਿੱਥੇ ਕਿ ਬੜੀ ਮਿਹਨਤ ਦੇ ਨਾਲ ਇਹ ਮੋਟਰਸਾਈਕਲ ਇਸ ਨੌਜਵਾਨ ਨੇ ਖਰੀਦਿਆ ਸੀ। TVS motorcycle ਸੀ, ਜਿੱਥੇ ਕਿ ਅੱਜ ਨੌਜਵਾਨ ਨੂੰ ਤੁਸੀਂ ਦੇਖੋ ਕਿਵੇਂ ਪੁਲਿਸ ਨੇ ਇਹ ਮੋਟਰਸਾਈਕਲ ਵਾਪਸ ਕੀਤਾ ਹੈ। ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਬਹੁਤ ਹੀ ਦੇਖੋ ਤੁਸੀਂ ਕਿ ਜਿਹੜਾ ਮਿਹਨਤ ਦੇ ਨਾਲ ਇਸ ਨੌਜਵਾਨ ਨੇ ਮੋਟਰਸਾਈਕਲ ਖਰੀਦਿਆ ਸੀ, ਤਾਂ ਕਿਤੇ ਨਾ ਕਿਤੇ ਚੋਰੀ ਹੋਇਆ ਮੋਟਰਸਾਈਕਲ ਵੀ ਵਾਪਸ ਮਿਲ ਗਿਆ ਹੈ। ਤੇ ਪੁਲਿਸ ਦੀ ਇਸ ਤਰੀਕੇ ਦੀ ਮੁਸਤੈਦੀ ਅਗਰ ਰਹੇ ਤਾਂ ਕਿਤੇ ਨਾ ਕਿਤੇ ਕੋਈ ਹੋਰ ਵੀ ਜਿਹੜੇ ਮੋਟਰਸਾਈਕਲ ਚੋਰੀ ਹੋਏ ਨੇ, ਉਹ ਵਾਪਸ ਮਿਲ ਸਕਦੇ ਨੇ। ਤਾਂ ਇਸੇ ਨੂੰ ਲੈ ਕੇ ਮੌਕੇ ਤੇ ਮੌਜੂਦ ਉਸ ਨੌਜਵਾਨ ਨੇ ਤੇ ਪੁਲਿਸ ਅਧਿਕਾਰੀ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
क्या नाम है आपका?
मेरा नाम सागर सैनी है। मैं हरियाणा का रहने वाला हूँ। वैसे मोहाली में काम करता हूँ, टेली परफॉर्मेंस कंपनी में।
ये आपका मोटरसाइकिल कहाँ से चोरी हुआ था?
ये मेरा मोटरसाइकिल टेली परफॉर्मेंस कंपनी के बाहर से चोरी हुआ था 17 जनवरी को सुबह, और लेकिन आज मेरे को मिल गया है यहाँ पे खरड़ में। पुलिस, जो अपने दिलबाग सिंह जी है, इन्होंने यहाँ पे पकड़ा है यहाँ पे, और आज मेरे को ये मिल गया है।
ਦਿਲਬਾਗ ਜੀ, ਇਹ ਮੋਟਰਸਾਈਕਲ ਕਿੱਦਾਂ ਮਿਲਿਆ ਜੀ ਤੁਹਾਨੂੰ?
ਮੈਂ ਬੁੱਧਵਾਰ ਨੂੰ ਪਰਸੋਂ ਜੀ ਕੋਰਟ 'ਚ ਜੱਜ ਸਾਹਿਬ ਤੋਂ ਪਾਸ ਜਾਂਦਾ ਸੀ ਜੀ। ਸ਼ਾਮ ਨੂੰ 5 ਵਜੇ ਦੇ ਟਾਈਮ, ਈਵਨਿੰਗ ਟਾਈਮ ਸੀਗਾ। ਜਦੋਂ ਮੈਂ ਜੱਜ ਸਾਹਿਬ ਨੂੰ ਆਉਣ ਵਾਸਤੇ ਰੁਕਣ ਦਾ ਇਸ਼ਾਰਾ ਕੀਤਾ, ਉਹਨਾਂ ਨੂੰ ਇਹ ਹੋ ਗਿਆ ਪਤਾ ਨਹੀਂ ਸਾਨੂੰ ਫੜਨ ਵਾਸਤੇ ਇਸ਼ਾਰਾ ਕਰ ਰਿਹਾ। ਉਹ ਮੋਟਰਸਾਈਕਲ ਛੱਡ ਕੇ ਭੱਜ ਗਏ।
ਤੇ ਤੁਸੀਂ ਵੀ ਸੁਣਿਆ ਕਿ ਕਿਵੇਂ ਉਸ ਨੌਜਵਾਨ ਨੇ ਪੂਰੀ ਦਾਸਤਾਨ ਦੱਸੀ, ਕਿਵੇਂ ਕੰਪਨੀ ਤੋਂ ਬਾਹਰ ਉਸ ਤੋਂ ਮੋਟਰਸਾਈਕਲ ਉਹਦਾ ਚੋਰੀ ਹੋਇਆ ਸੀ, ਜਿਸ ਤੋਂ ਬਾਅਦ ਉਹ ਭਾਲ ਕਰ ਰਿਹਾ ਸੀ ਤੇ ਅੱਜ ਉਸ ਨੌਜਵਾਨ ਨੂੰ ਮੋਟਰਸਾਈਕਲ ਮਿਲ ਗਿਆ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਜੋ ਜਾਣਕਾਰੀ ਦਿੱਤੀ ਹੈ ਕਿ VIP ਡਿਊਟੀ ਲੱਗੀ ਹੋਈ ਸੀ, VIP ਡਿਊਟੀ ਦੌਰਾਨ ਜੋ ਦੱਸਿਆ ਰਿਹਾ ਕਿ ਕਿਸੇ VIP ਨੂੰ ਕੱਢਣ ਵਾਸਤੇ ਉਹ ਖੜੇ ਸੀ ਤਾਂ ਕਿ ਉਸ ਮੋਟਰਸਾਈਕਲ ਤੇ ਬੈਠੇ ਨੌਜਵਾਨ ਨੂੰ ਇਸ਼ਾਰਾ ਦਿੱਤਾ ਰੁਕਣ ਦਾ, ਤਾਂ ਉਹਨਾਂ ਨੂੰ ਲੱਗਿਆ ਕਿ ਸਾਨੂੰ ਕਿਤੇ ਫੜਨ ਲੱਗੇ ਨੇ, ਜਿਸ ਤੋਂ ਬਾਅਦ ਉਹ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਤਾਂ ਇਹ ਮੋਟਰਸਾਈਕਲ ਜਿਹੜਾ ਵਾਪਸ ਉਸ ਨੌਜਵਾਨ ਨੂੰ ਹੁਣ ਕਰ ਦਿੱਤਾ ਜਿਹਦਾ ਚੋਰੀ ਹੋਇਆ ਸੀ। ਤੇ ਬਹੁਤ ਸ਼ਲਾਘਾਯੋਗ ਕਦਮ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਮੈਸੇਜ ਬਹੁਤ ਵਧੀਆ ਪਹੁੰਚ ਸਕੇ ਕਿ ਪੁਲਿਸ ਜੋ ਅਗਰ ਕੁਝ ਕਰਨ ਚਾਹਵੇ ਤਾਂ ਬਹੁਤ ਕੁਝ ਕਰ ਸਕਦੀ, ਜਿਸ ਤਰੀਕੇ ਨਾਲ ਇਹ ਨੌਜਵਾਨ ਦਾ ਮੋਟਰਸਾਈਕਲ ਚੋਰੀ ਹੋਇਆ, ਪੁਲਿਸ ਨੇ ਵਾਪਸ ਕੀਤਾ ਹੈ।